ਇਹ ਵੀਡੀਓ ਸੱਚੀ ਮੁੱਚੀ ਡਰਾਉਣ ਵਾਸਤੇ ਨਹੀਂ ਤੁਹਾਨੂੰ, ਜਾਂ ਖੁਦ ਸਮਝਣ ਵਾਸਤੇ, ਸਮਝਾਉਣ ਵਾਸਤੇ ਆ। ਕਰੋਨਾ ਪੰਜਾਬ ਤੱਕ ਆ ਗਿਆ, ਪੰਜਾਬ ਦੇ ਵਿੱਚ ਪਹੁੰਚ ਚੁੱਕਿਆ, ਕਿਉਂਕਿ ਮੁਹਾਲੀ ਪੰਜਾਬ ਦੇ ਵਿੱਚ ਹੀ ਆ। ਮੁਹਾਲੀ ਦੇ ਇੱਕ ਹਸਪਤਾਲ ਦੇ ਵਿੱਚ ਇੱਕ ਔਰਤ ਦਾਖਲ ਕੀਤੀ ਗਈ ਆ ਜਿਹੜੀ ਕਿ ਸਾਹ ਦੇ ਰੋਗ ਤੋਂ ਪੀੜਤ ਆ, ਤੇ ਜਦੋਂ ਉਹਦੇ ਟੈਸਟ ਕੀਤੇ ਗਏ ਤਾਂ ਉਹ ਕਰੋਨਾ ਪੋਜ਼ਿਟਿਵ ਨਿਕਲੀ ਆ। ਉਹ ਮੁਹਾਲੀ ਦੇ ਵਿੱਚ ਇੱਕ ਡੇਰੇ ਦੇ ਸਤਸੰਗ ਸਮਾਗਮ ਵਿੱਚ ਹਿੱਸਾ ਲੈਣ ਵਾਸਤੇ ਆਈ ਸੀ ਤੇ ਇਹਦਾ ਪਿਛੋਕੜ ਆ ਜਿਹੜਾ ਉਹ ਹਰਿਆਣੇ ਦੇ ਯਮੁਨਾ ਨਗਰ ਖੇਤਰ ਦਾ। ਇਹ ਉੱਥੋਂ ਚੱਲ ਕੇ ਮੁਹਾਲੀ ਦੇ ਵਿੱਚ ਆਈ ਸੀ ਸਤਸੰਗ ਪ੍ਰੋਗਰਾਮ ਦੇ ਵਿੱਚ। ਇੱਥੇ ਇਹਦੀ ਸਿਹਤ ਖਰਾਬ ਹੋਈ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹ ਔਰਤ ਕਰੋਨਾ ਪੋਜ਼ਿਟਿਵ ਨਿਕਲੀ ਹੈ ਤੇ ਹੁਣ ਯਮੁਨਾ ਨਗਰ ਦਾ ਸਿਹਤ ਵਿਭਾਗ ਵੀ, ਪ੍ਰਸ਼ਾਸਨ ਜਿਹੜਾ ਉਹ ਇਸ ਵੇਲੇ ਹੱਥਾਂ ਪੈਰਾਂ ਦੇ ਵਿੱਚ ਹੈ। ਇਸ ਔਰਤ ਦੇ ਸੰਪਰਕ ਦੇ ਵਿੱਚ ਆਉਣ ਵਾਲੇ ਸਾਰੇ ਲੋਕਾਂ ਦੇ ਜਿਹੜੇ ਆ ਉਹ ਟੈਸਟ ਕੀਤੇ ਜਾ ਰਹੇ ਆ, ਉਹਨਾਂ ਸਾਰਿਆਂ ਦੇ ਸੈਂਪਲ ਲਏ ਗਏ ਆ ਤੇ ਬਾਕੀ ਭਾਈ ਅਗਲੀ ਜਾਣਕਾਰੀ ਕੀ ਆਊਗੀ ਇਹ ਰੱਬ ਜਾਣਦਾ। ਜੇ ਗੱਲ ਦਿੱਲੀ ਦੀ ਕਰੀਏ ਤਾਂ ਉੱਥੋਂ ਦੀ ਸਰਕਾਰ ਨੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਗੱਲ ਗੌਰ ਨਾਲ ਸੁਣਿਓ। ਦਿੱਲੀ ਦੀ ਸਰਕਾਰ ਦੇ ਵੱਲੋਂ ਸਾਰੇ ਹੀ ਹਸਪਤਾਲਾਂ ਨੂੰ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਬੈੱਡ ਪੂਰੇ ਹੋਣੇ ਚਾਹੀਦੇ ਆ, ਵੈਕਸੀਨ ਦੀ ਕਮੀ ਨਹੀਂ ਹੋਣੀ ਚਾਹੀਦੀ, ਆਕਸੀਜਨ ਦੀ ਕਮੀ ਨਹੀਂ ਹੋਣੀ ਚਾਹੀਦੀ ਤੇ ਬਾਕੀ ਜੇਕਰ ਮਰੀਜ਼ ਇੱਥੇ ਵੱਡੀ ਗਿਣਤੀ ਦੇ ਵਿੱਚ ਆਉਂਦੇ ਜੇਕਰ, ਤਾਂ ਉਹਦੇ ਲਈ ਕਿਸੇ ਵੀ ਤਰ੍ਹਾਂ ਦੀ ਕੁਤਾਹੀ ਨਾ ਵਰਤੀ ਜਾਵੇ, ਯਾਨੀ ਕਿ ਉੱਥੋਂ ਦੀ ਸਰਕਾਰ ਨੇ ਐਡਵਾਈਜ਼ਰੀ ਜਾਰੀ ਕਰਤੀ ਹੈ। ਮੇਰੇ ਕੋਲ ਇੱਕ ਸੂਚੀ ਆ ਕਿ ਪਿਛਲੇ ਕੁਝ ਘੰਟਿਆਂ ਦੇ ਵਿੱਚ ਭਾਰਤ ਦੇ ਵਿੱਚ, ਪਾਕਿਸਤਾਨ ਦੇ ਵਿੱਚ ਤੇ ਦੁਨੀਆ ਭਰ ਦੇ ਵਿੱਚ ਕਰੋਨਾ ਦੇ ਕੇਸਾਂ ਦੀ ਗਿਣਤੀ ਦੇ ਵਿੱਚ ਕਿਵੇਂ ਵਾਧਾ ਹੋਇਆ। ਵੈਸੇ ਇਹ ਵੀ ਦੱਸ ਦਈਏ, ਪਾਕਿਸਤਾਨ ਦੇ ਵਿੱਚ ਤੇ ਚਾਰ ਮਰੀਜ਼ਾਂ ਦੀ ਮੌਤ ਹੋ ਗਈ ਹੈ। ਕਰੋਨਾ ਦੇ ਕਰਕੇ ਪਾਕਿਸਤਾਨ ਦੇ ਵਿੱਚ ਮਰੀਜ਼ਾਂ ਦੀ ਮੌਤ ਦੀ ਗਿਣਤੀ ਵਧਣੀ ਸ਼ੁਰੂ ਹੋ ਗਈ ਹੈ। ਦਿੱਲੀ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਆਉਣੀ ਸ਼ੁਰੂ ਹੋ ਗਈ ਹੈ। ਹਰਿਆਣੇ ਦੇ ਵਿੱਚ ਹੁਣ ਇੱਕਦਮ ਮਰੀਜ਼ਾਂ ਦੀ ਗਿਣਤੀ ਵਧੀ ਹੈ, ਉਹਦੇ ਵਿੱਚ ਦੋ ਔਰਤਾਂ ਵੀ ਹੈ ਤੇ ਪੰਜਾਬ ਦੇ ਵਿੱਚ ਇੱਕ ਹਰਿਆਣੇ ਦੀ ਔਰਤ ਆ ਜਿਹੜੀ ਮਰੀਜ਼ ਬਣ ਕੇ ਹਸਪਤਾਲ ਦੇ ਵਿੱਚ ਹੈ। ਉਹ ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਕਰਨਾਟਕ ਦੀ ਰਾਜਧਾਨੀ ਬੰਗਲੌਰ ਦੇ ਵਿੱਚ, ਜਿਹਨੂੰ ਅਸੀਂ ਬੰਗਲੁਰੂ ਵੀ ਕਹਿੰਦੇ ਹਾਂ, ਇਹਦੇ ਵਿੱਚ ਨੌਂ ਮਹੀਨੇ ਦਾ ਇੱਕ ਬੱਚਾ ਕਰੋਨਾ ਪੋਜ਼ਿਟਿਵ ਆ ਗਿਆ ਤੇ ਉਹਨੂੰ ਹਸਪਤਾਲ ਦੇ ਵਿੱਚ ਹੁਣ ਭਰਤੀ ਕਰਵਾਇਆ ਗਿਆ। ਹਰਿਆਣੇ ਵਿੱਚ ਅਠਤਾਲੀ ਘੰਟੇ ਦੇ ਵਿੱਚ ਪੰਜ ਮਰੀਜ਼ ਮਿਲੇ, ਜਿਹਦੇ ਵਿੱਚ ਦੋ ਔਰਤਾਂ ਵੀ ਹੈਗੀਆਂ। ਇਹਨਾਂ ਮਰੀਜ਼ਾਂ ਦੀ ਕੋਈ ਟਰੈਵਲ ਹਿਸਟਰੀ ਨਹੀਂ ਵੀ ਭਾਈ ਇਹ ਫਲਾਣੀ ਥਾਂ ਤੇ ਗਏ ਸੀ, ਉੱਥੋਂ ਲੈ ਕੇ ਆਏ ਹੋਣੇ ਆ। ਇਹ ਇੱਥੇ ਹੀ ਆ, ਇੱਥੇ ਹੀ ਰਹਿੰਦੇ ਆ, ਪਰ ਇਹ ਫਿਰ ਵੀ ਕਰੋਨਾ ਪੀੜਤ ਹੈਗੇ ਆ। ਭਾਰਤ ਦੇ ਵਿੱਚ ਹੁਣ ਤੱਕ ਦੋ ਸੌ ਤੇ ਇਕਾਹਠ ਕਰੋਨਾ ਪੋਜ਼ਿਟਿਵ ਮਰੀਜ਼ ਸਾਹਮਣੇ ਆਏ ਆ। ਕੇਰਲ ਦੇ ਵਿੱਚ ਸਭ ਤੋਂ ਵੱਧ ਆ, ਯਾਨੀ ਕਿ ਪਚਾਨਵੇਂ ਮਰੀਜ਼ ਕੇਰਲ ਦੇ ਵਿੱਚ ਆ। ਤਾਮਿਲਨਾਡੂ ਦੇ ਵਿੱਚੋਂ ਛਿਆਹਠ ਮਰੀਜ਼ ਮਿਲੇ ਆ ਤੇ ਮਹਾਰਾਸ਼ਟਰ ਦੇ ਵਿੱਚ ਕਰੋਨਾ ਦੇ ਛਪੰਜਾ ਕੇਸ ਸਾਹਮਣੇ ਆਏ ਆ। ਬਾਕੀ ਦੇਖਦੇ ਕੀ ਬਣਦਾ। ਪਰ ਸਿੰਗਾਪੁਰ, ਥਾਈਲੈਂਡ, ਹਾਂਗਕਾਂਗ ਤੇ ਚੀਨ, ਇੱਥੇ ਲਗਾਤਾਰ ਕਰੋਨਾ ਦੇ ਵੱਲੋਂ ਅਸਰ ਕੀਤਾ ਜਾ ਰਿਹਾ। ਜੇ ਐਨ ਵਨ ਵੇਰੀਐਂਟ ਆ ਜਿਹੜਾ ਉਹ ਲੋਕਾਂ ਦੇ ਉੱਤੇ ਅਸਰ ਕਰ ਰਿਹਾ। ਹਾਲਾਂਕਿ ਸਾਡੇ ਨਾਲ ਬੜੀ ਭੈੜੀ ਹੋਈ ਆ, ਇਸ ਕਰਕੇ ਬਹੁਤੀ ਵਾਰ ਅਸੀਂ ਗੱਲ ਕਰੀਏ ਕਿਹੜਾ ਕਰੋਨਾ, ਕਾਹਦਾ ਕਰੋਨਾ, ਅਸੀਂ ਨਹੀਂ ਮੰਨਦੇ ਕਰੋਨਾ ਕਰਾਨਾ। ਤੁਹਾਡੀ ਇੱਛਾ ਨਹੀਂ ਮੰਨਣਾ, ਤੁਹਾਡੀ ਮਰਜ਼ੀ, ਤੁਹਾਡੀ ਜ਼ਿੰਦਗੀ ਆ। ਮੇਰੀ ਥਾਂ ਤੇ ਤੁਸੀਂ ਨਹੀਂ ਜਾਣਾ, ਤੁਹਾਡੀ ਥਾਂ ਤੇ ਮੈਂ ਨਹੀਂ ਜਾਣਾ।
ਮੇਰੀ ਥਾਂ ਤੇ ਤੁਸੀਂ ਨਹੀਂ ਮਰਨਾ, ਤੁਹਾਡੀ ਥਾਂ ਤੇ ਮੈਂ ਨਹੀਂ ਮਰਨਾ। ਇਸ ਕਰਕੇ ਜੇਕਰ ਆਪਾਂ ਥੋੜ੍ਹਾ ਜਿਹਾ ਬਚਤ ਰੱਖੀਏ, ਜੇਕਰ ਆਪਾਂ ਬੇਪਰਵਾਹ ਹੋਣ ਦੀ ਥਾਂ ਦੇ ਉੱਤੇ ਇਹ ਗੱਲ ਕਹੀਏ ਵੀ ਚਲੋ ਕੋਈ ਗੱਲ ਨਹੀਂ, ਅਸੀਂ ਥੋੜ੍ਹਾ ਜਿਹਾ ਸੰਜਮ ਵਰਤ ਲੈਂਦੇ ਹਾਂ, ਥੋੜ੍ਹਾ ਜਿਹਾ ਸੰਕੋਚ ਕਰ ਲੈਂਦੇ, ਜਿਵੇਂ ਕਿ ਸਿਹਤ ਵਿਭਾਗ ਨੇ ਕਿਹਾ, ਸ਼ਾਇਦ ਆਪਣੇ ਪੈਸੇ ਵੀ ਬਚ ਜਾਣ, ਸ਼ਾਇਦ ਕੀਮਤੀ ਸਮਾਂ ਵੀ ਬਚੇ, ਸ਼ਾਇਦ ਜ਼ਿੰਦਗੀ ਵੀ ਬਚ ਜੇ। ਆਹ ਹੁਣ ਕਰਾਚੀ ਦੇ ਬਾਰੇ ਮੈਂ ਜਾਣਕਾਰੀ ਸਾਂਝੀ ਕਰ ਦਿਆਂ। ਪਾਕਿਸਤਾਨ ਦੇ ਕਰਾਚੀ ਸ਼ਹਿਰ ਦੇ ਵਿੱਚ ਕਰੋਨਾ ਦੇ ਕਰਕੇ ਲੰਘੇ ਕੱਲ੍ਹ ਚਾਰ ਮੌਤਾਂ ਦੀ ਖਬਰ ਪ੍ਰਾਪਤ ਹੋਈ ਹੈ ਜੀ। ਮੀਡੀਆ ਦੇ ਵਿੱਚ, ਭਾਰਤੀ ਮੀਡੀਆ ਵਿੱਚ ਇਹ ਜਾਣਕਾਰੀ ਆਈ ਹੈ ਤੇ ਮਰਨ ਵਾਲਿਆਂ ਦੇ ਵਿੱਚ ਬਹੁਤੇ ਬਜ਼ੁਰਗ ਆ। ਇਹਨਾਂ ਦੇ ਵਿੱਚੋਂ ਕਈ ਨੇ ਜਿਹੜੇ ਉਹ ਪਹਿਲਾਂ ਹੀ ਵੱਖ-ਵੱਖ ਬਿਮਾਰੀਆਂ ਨਾਲ ਜੂਝ ਰਹੇ ਸੀ। ਇਹ ਜਿਹੜੀਆਂ ਮੌਤਾਂ ਇਹ ਆਗਾ ਖਾਨ ਯੂਨੀਵਰਸਿਟੀ ਹਸਪੀਟਲ ਦੇ ਵਿੱਚ ਹੋਈਆਂ ਤੇ ਪਿਛਲੇ ਕਈ ਦਿਨਾਂ ਤੋਂ ਇੱਥੇ ਪਾਕਿਸਤਾਨ ਦੇ ਵਿੱਚ ਵੀ ਕਰੋਨਾ ਦੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ। ਹੁਣ ਭਾਈ ਗੱਲ ਇਹ ਆ ਵੀ ਆਪਾਂ ਕਿਵੇਂ ਬਚਣਾ, ਕੀ ਆਪਾਂ ਇਹ ਮੰਨਣਾ ਕਿ ਨਹੀਂ ਮੰਨਣਾ ਵੀ ਕਰੋਨਾ ਆ ਗਿਆ, ਇਹ ਤੁਹਾਡੀ ਇੱਛਾ, ਇਹ ਮੇਰੀ ਇੱਛਾ। ਨਾ ਆਪਾਂ ਨੂੰ ਕੋਈ ਇਹ ਗੱਲ ਕਹਿੰਦਾ ਵੀ ਭਾਈ ਪਰਵਾਹ ਕਰੋ ਤੇ ਨਾ ਆਪਾਂ ਨੂੰ ਕੋਈ ਇਹ ਗੱਲ ਕਹਿੰਦਾ ਕਿ ਪਰਵਾਹ ਨਾ ਕਰੋ। ਜਿਨ੍ਹਾਂ ਜਿਨ੍ਹਾਂ ਨੇ ਪਿਛਲੇ ਵੇਲੇ ਦੇ ਵਿੱਚ ਪੀੜ ਹੰਢਾਈ ਆ, ਜਿਨ੍ਹਾਂ ਜਿਨ੍ਹਾਂ ਨੇ ਪਿਛਲੇ ਵੇਲੇ ਦੇ ਵਿੱਚ ਆਰਥਿਕ ਝਟਕੇ ਸਹੇ ਆ, ਉਹਨਾਂ ਨੂੰ ਮੇਰਾ ਖਿਆਲ ਆ ਵੀ ਇਹਨਾਂ ਗੱਲਾਂ ਦਾ ਅਹਿਸਾਸ ਵੱਧ ਹੋਊਗਾ ਵੀ ਕਰੋਨਾ ਦੀਆਂ ਤਿੰਨ ਲਹਿਰਾਂ ਦੇ ਵਿੱਚ ਅਸੀਂ ਕੀ ਕੁਝ ਗਵਾਇਆ। ਕਿਉਂਕਿ ਮੈਂ ਇਹ ਗੱਲ ਤਾਂ ਘਰੋੜ ਕੇ ਦੱਸ ਰਿਹਾ ਕਿਉਂਕਿ ਕਰਾਚੀ ਪੰਜਾਬ ਤੋਂ, ਯਾਨੀ ਕਿ ਚੜ੍ਹਦੇ ਪੰਜਾਬ ਤੋਂ ਬਹੁਤੀ ਦੂਰ ਨਹੀਂ ਆ। ਇਹ ਨਹੀਂ ਕਿ ਕੋਈ ਪੰਜ ਹਜ਼ਾਰ ਕਿਲੋਮੀਟਰ ਆ, ਪੰਦਰਾਂ ਹਜ਼ਾਰ ਕਿਲੋਮੀਟਰ ਆ, ਇਹ ਗੱਲ ਨਹੀਂ ਆ। ਮੁਹਾਲੀ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਤੋਂ ਬਹੁਤੀ ਦੂਰ ਨਹੀਂ ਆ, ਦਿੱਲੀ ਪੰਜਾਬ ਤੋਂ ਬਹੁਤੀ ਦੂਰ ਨਹੀਂ ਆ, ਹਰਿਆਣਾ ਪੰਜਾਬ ਤੋਂ ਬਹੁਤੀ ਦੂਰ ਨਹੀਂ ਆ, ਮਹਾਰਾਸ਼ਟਰ ਵੀ ਕੋਈ ਇੰਨੀ ਦੂਰ ਹੈ ਨਹੀਂ। ਚਲੋ, ਪਰ ਜਦੋਂ ਸਾਡੇ ਪਿੰਡ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਕਰੋਨਾ ਦੇ ਕੇਸ ਆਉਣੇ ਸ਼ੁਰੂ ਹੋ ਗਏ ਆ ਤੇ ਭਾਈ ਫਿਰ ਤਾਂ ਆਪਾਂ ਨੂੰ ਫਿਕਰਮੰਦੀ ਕਰਨੀ ਚਾਹੀਦੀ ਆ। ਪੰਜਾਬ ਦੇ ਸਿਹਤ ਵਿਭਾਗ ਦੇ ਵੱਲੋਂ ਵੀ ਮੇਰਾ ਖਿਆਲ ਆ ਵੀ ਐਡਵਾਈਜ਼ਰੀ ਹੁਣ ਜਾਰੀ ਕੀਤੀ ਜਾਊਗੀ ਕਿ ਭਾਈ ਤੁਸੀਂ ਭੀੜ ਵਾਲੀਆਂ ਥਾਵਾਂ ਦੇ ਉੱਤੇ ਮਾਸਕ ਪਾ ਕੇ ਜਾਓ, ਤੁਸੀਂ ਭਾਈ ਲੋਕਾਂ ਦੇ ਨਾਲ ਬਹੁਤਾ ਤਾਲਮੇਲ ਕਰਨ ਤੋਂ ਗੁਰੇਜ਼ ਕਰੋ, ਤੁਸੀਂ ਭਾਈ ਇਸ ਵੇਲੇ ਕੋਈ ਮਾੜੀਆਂ ਚੰਗੀਆਂ ਚੀਜ਼ਾਂ ਨਾ ਖਾਓ, ਕਿਉਂਕਿ ਆਪਣੀ ਇਮਿਊਨਿਟੀ ਨੂੰ ਆਪਾਂ ਆਪ ਸਟਰੋਂਗ ਰੱਖਣਾ। ਮੇਰੀ ਇੱਕ ਬੇਨਤੀ ਹੋਰ ਆ, ਦੇਖੋ ਇਹ ਗੱਲਾਂ ਡਰਾਉਣ ਵਾਲੀਆਂ ਨਹੀਂ ਹੁੰਦੀਆਂ ਵੀ ਆਪਾਂ ਸਹਿਮ ਪੈਦਾ ਕਰ ਦਈਏ, ਆਪਾਂ ਲੋਕਾਂ ਨੂੰ ਪੈਨਿਕ ਕਰ ਦਈਏ। ਆਪਾਂ ਕਿਹੜਾ ਕੋਈ ਦਵਾਈ ਵੇਚਣੀ, ਕੋਈ ਸੌਦਾ ਵੇਚਣਾ, ਆਪਾਂ ਤਾਂ ਇਹ ਆ ਵੀ ਆਪਦੇ ਭੈਣਾਂ ਵੀਰਾਂ ਨੂੰ ਸੁਚੇਤ ਕਰਨਾ। ਜੇ ਠੀਕ ਲੱਗੇ ਸੁਚੇਤ ਹੋ ਜਾਓ, ਨਹੀਂ ਤਾਂ ਵੀਡੀਓ ਹੋਰ ਬਹੁਤ ਸਾਰੀਆਂ, ਇਹਨੂੰ ਬੰਦ ਕਰ ਦਿਓ, ਕੋਈ ਹੋਰ ਦੇਖ ਲਓ, ਗੱਲ ਤਾਂ ਇੰਨੀ ਆ। ਪਰ ਗੱਲ ਇਹ ਆ ਵੀ ਤੁਹਾਡੇ ਪੈਸੇ ਬਚੇ ਰਹਿਣ, ਇਸ ਕਰਕੇ ਜੇਕਰ ਤੁਹਾਨੂੰ ਬੁਖਾਰ ਹੋਵੇ, ਜੇਕਰ ਤੁਹਾਨੂੰ ਖੰਘ ਹੋਵੇ, ਜੇਕਰ ਤੁਹਾਨੂੰ ਹੱਡ ਭੰਨਣੀ ਹੋਵੇ, ਜੇ ਅੱਖਾਂ ਦੇ ਵਿੱਚੋਂ ਪਾਣੀ ਨਿਕਲਦਾ ਹੋਵੇ, ਜੇ ਸਿਰ ਦਰਦ ਹੋਵੇ, ਜੇ ਚੱਕਰ ਜਿਹੇ ਆਉਂਦੇ ਹੋਣ, ਤਾਂ ਚੰਗੇ ਡਾਕਟਰ ਦੇ ਕੋਲੇ ਜਾ ਕੇ ਇਹਦੀ ਸਲਾਹ ਲੈ ਲਓ। ਕਿਤੇ ਇਹ ਤਾਂ ਨਹੀਂ ਕਰੋਨਾ ਦਾ ਨਵਾਂ ਰੂਪ ਤੁਹਾਨੂੰ ਚਿੰਬੜ ਰਿਹਾ। ਸਿਹਤ ਮਾਹਰਾਂ ਦਾ ਇਹ ਗੱਲ ਕਹਿਣੀ ਆ, ਉਹ ਕਹਿੰਦੇ ਜੀ ਕਿ ਜਿਹੜਾ ਇਹ ਜੇ ਐਨ ਵਨ ਵੇਰੀਐਂਟ ਆ, ਹਾਲਾਂਕਿ ਚਲੋ ਅਸੀਂ ਤਾਂ ਆਮ ਲੋਕ ਆ, ਸਾਨੂੰ ਪਤਾ ਨਹੀਂ ਵੀ ਇਹ ਨਾਂ ਕਿਉਂ ਰੱਖੇ ਜਾਂਦੇ ਆ, ਕਿਹੜੇ ਕਿਹੜੇ ਕਾਰਨਾਂ ਕਰਕੇ ਰੱਖੇ ਜਾਂਦੇ ਆ। ਜਿਵੇਂ ਕਿ ਆਪਾਂ ਕਹਿੰਦੇ ਹੁੰਦੇ ਆ ਵੀ ਆਹ ਜਿਹੜੀ ਹੈਗੀ ਜੀ ਸੁਨਾਮੀ ਆ ਗਈ, ਆ ਜੀ ਅਲਨੀਨੋ ਆ ਗਿਆ, ਜਿਵੇਂ ਉਹ ਰੱਖੇ ਹੁੰਦੇ ਮਾਹਿਰਾਂ ਨੇ ਨਾਂ, ਉਸ ਤਰੀਕੇ ਦੇ ਨਾਲ ਭਾਈ ਜੇ ਐਨ ਵਨ ਵੇਰੀਐਂਟ ਆ। ਜਿਵੇਂ ਕਿ ਇਸ ਤੋਂ ਪਿਛਲੀ ਵਾਰ ਡੈਲਟਾ ਵੇਰੀਐਂਟ ਸੀ, ਕਦੇ ਕੋਈ ਰੂਪ ਹੁੰਦਾ ਕਰੋਨਾ ਦਾ, ਕਦੇ ਕੋਈ ਕਰੋਨਾ ਰੂਪ ਹੁੰਦਾ। ਸੋ ਪਰ ਗੱਲ ਇਹ ਹੈ ਜੀ ਕਿ ਜਿਹੜਾ ਨਵਾਂ ਵੇਰੀਐਂਟ ਆ, ਇਹ ਕਹਿੰਦੇ ਜੀ ਕਿ ਬਜ਼ੁਰਗਾਂ ਨੂੰ ਵੱਧ ਮਾਰ ਕਰਦਾ।
ਜਿਨ੍ਹਾਂ ਨੇ ਵੈਕਸੀਨ ਨਹੀਂ ਲਵਾਈ ਉਹਨਾਂ ਨੂੰ ਵੱਧ ਮਾਰ ਕਰਦਾ, ਜਾਂ ਜਿਹੜੇ ਹੋਰ ਵੱਖ-ਵੱਖ ਰੋਗਾਂ ਨਾਲ ਪਹਿਲਾਂ ਹੀ ਜੂਝ ਰਹੇ ਆ ਉਹਨਾਂ ਨੂੰ ਵੱਧ ਮਾਰ ਕਰਦਾ। ਤੇ ਆਪਣੇ ਘਰ ਦੇ ਵਿੱਚ, ਆਪਣੇ ਟੱਬਰ ਦੇ ਵਿੱਚ, ਆਪਣੀ ਰਿਸ਼ਤੇਦਾਰੀ ਦੇ ਵਿੱਚ, ਆਪਣੇ ਗਲੀ ਗੁਆਂਢ ਦੇ ਵਿੱਚ ਕੋਈ ਇਹੋ ਜਿਹਾ ਤਾਂ ਨਹੀਂ ਜਿਹੜਾ ਕਿ ਇਸ ਵੇਲੇ ਬਜ਼ੁਰਗ ਅਵਸਥਾ ਦੇ ਵਿੱਚ ਹੈ ਤੇ ਉਹਨੂੰ ਸਾਹ ਦੀ ਵੀ ਦਿੱਕਤ ਹੈਗੀ ਆ। ਕੋਈ ਇਹੋ ਜਿਹਾ ਵੀਰ ਭੈਣ ਤਾਂ ਨਹੀਂ ਜਿਹਨੂੰ ਇਸ ਵੇਲੇ ਬੁਖਾਰ ਲਗਾਤਾਰ ਚੜ੍ਹ ਰਿਹਾ ਤੇ ਆਪਾਂ ਘਰੇ ਹੀ ਹਰੇ ਪੱਤੇ ਵਾਲੀ ਗੋਲੀ ਦੇ ਦੇ ਕੇ ਕੰਮ ਸਾਰੀ ਜਾਂਦੇ ਆ। ਗੱਲ ਸਿਰਫ ਇੰਨਾ ਕੁ ਸੁਚੇਤ ਹੋਣ ਦੀ ਲੋੜ ਆ। ਇਹਦੇ ਉੱਤੇ ਨਾ ਤਾਂ ਕੋਈ ਟੈਕਸ ਲੱਗਦਾ, ਨਾ ਕੋਈ ਵੈਟ ਲੱਗਦਾ, ਨਾ ਕੋਈ ਆਪਾਂ ਨੂੰ ਇਹ ਗੱਲ ਕਹਿੰਦਾ ਵੀ ਲੈ ਡਰ ਗਏ ਨਾ। ਇਹ ਤਾਂ ਆਪਦੇ ਓੜ ਪੋੜ ਦੀਆਂ ਗੱਲਾਂ ਤੇ ਆਪਾਂ ਓੜ ਪੋੜ ਕਰਕੇ ਜ਼ਿੰਦਗੀ ਹੁਣ ਤੱਕ ਕੱਟਦੇ ਰਹੇ ਆ। ਇਸ ਕਰਕੇ ਜੇ ਆਪਾਂ ਬੇਪਰਵਾਹੀ ਦੇ ਵਿੱਚ ਕਹੀਏ ਕੋਈ ਪਰਵਾਹ ਨਹੀਂ, ਉਹ ਇਹ ਸਾਜ਼ਿਸ਼ਾਂ ਹੁੰਦੀਆਂ, ਉਹ ਇਹ ਤਾਂ ਇਦਾਂ ਹੁੰਦਾ, ਹੋ ਸਕਦਾ ਭਾਈ ਤੁਸੀਂ ਸਹੀ ਹੋਵੋ, ਪਰ ਜੇ ਚੁੰਬੜ ਗਿਆ ਤੁਸੀਂ ਡਾਕਟਰ ਨੂੰ ਕੀ ਕਹੋਗੇ? ਮੰਨ ਲਓ ਕਿ ਮੈਨੂੰ ਕਰੋਨਾ ਹੋ ਜਾਏ ਜਾਂ ਆਪ ਜੀ ਨੂੰ ਹੋ ਜਾਏ ਤੇ ਆਪਾਂ ਇਹ ਗੱਲ ਕਵਾਂਗੇ ਨਹੀਂ ਨਹੀਂ ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਚੱਲਦੀਆਂ ਜੀ, ਉਦੋਂ ਤਾਂ ਡਾਕਟਰ ਇਹ ਗੱਲ ਕਹਿੰਦਾ ਵੀ ਭਾਈ ਇੰਨੇ ਪੈਸੇ ਜਮ੍ਹਾਂ ਕਰਵਾ ਦਿਓ ਤੇ ਪ੍ਰਤੀ ਦਿਨ ਇੰਨੇ ਪੈਸੇ ਲੱਗਣਗੇ। ਬਸ ਉਸ ਵੇਲੇ ਤੋਂ ਡਰਦਿਆਂ ਹੀ ਅੱਜ ਆਪਾਂ ਸੰਭਲ ਕੇ ਚੱਲੀਏ। ਗੱਲ ਸਿਰਫ ਇੰਨੀ ਆ। ਆਹ ਜਿਹੜੀਆਂ ਰਿਪੋਰਟਾਂ ਆਉਂਦੀਆਂ ਇਹ ਕੋਲੋਂ ਤਾਂ ਬਣਾਈਆਂ ਨਹੀਂ ਕਿਸੇ ਨੇ। ਆਪਾਂ ਇਹ ਵੀ ਗੱਲ ਕਹਿੰਦੇ ਕਿ ਕਰੋਨਾ ਤਾਂ ਹੁਣ ਭਾਈ ਲੋਕਾਂ ਦੇ ਵਿੱਚ ਰਹਿਣਾ ਹੀ ਆ, ਬਿਲਕੁਲ ਠੀਕ ਹੈ, ਇਹ ਵੀ ਗੱਲ ਸੱਚੀ ਆ ਵੀ ਕਰੋਨਾ ਨੇ ਕਦੇ ਵੀ ਮਨੁੱਖੀ ਸਰੀਰ ਦੇ ਵਿੱਚੋਂ ਮੁੱਕਣਾ ਨਹੀਂ, ਪਰ ਜਦੋਂ ਕਦੇ ਖਤਰਨਾਕ ਤਰੀਕੇ ਨਾਲ ਚੁੰਬੜਦਾ ਤੇ ਉਦੋਂ ਭਾਈ ਆਪਣਾ ਜਾਨੀ ਤੇ ਮਾਲੀ ਨੁਕਸਾਨ ਨਾ ਹੋਵੇ। ਸਵਾਲ ਸਿਰਫ ਇਹ ਆ, ਜਿਹੜੇ ਚਾਰ ਬੰਦੇ ਕਰਾਚੀ ਦੇ ਵਿੱਚ ਮੋਏ ਆ, ਜਿਹੜੇ ਕਿ ਇਸ ਵੇਲੇ ਭਾਰਤ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਆ, ਜਿਵੇਂ ਕਿ ਹੁਣ ਤੱਕ ਇੱਕ ਰਿਪੋਰਟ ਆਈ ਆ ਵੀ ਲਗਭਗ ਪੰਜਾਹ ਪਚਵੰਜਾ ਹਜ਼ਾਰ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਏਸ਼ੀਆ ਦੇ ਵਿੱਚ ਕਰੋਨਾ ਦੇ ਮਰੀਜ਼ਾਂ ਦੀ ਗਿਣਤੀ ਹੈ ਜਿਹੜੀ ਉਹ ਪੰਜਾਹ ਹਜ਼ਾਰ ਤੋਂ ਟੱਪ ਗਈ ਆ। ਇਹ ਪਤਾ ਲੱਗਾ ਜੀ ਕਿ ਸਿੰਗਾਪੁਰ ਦੇ ਵਿੱਚ ਤੇਰਾਂ ਮਈ ਤੱਕ ਚੌਦਾਂ ਹਜ਼ਾਰ ਤੇ ਦੋ ਸੌ ਮਰੀਜ਼, ਥਾਈਲੈਂਡ ਦੇ ਵਿੱਚ ਸਤਾਰਾਂ ਮਈ ਤੱਕ ਤੇਤੀ ਹਜ਼ਾਰ ਤੀਹ ਮਰੀਜ਼, ਹਾਂਗਕਾਂਗ ਦੇ ਵਿੱਚ ਦਸ ਮਈ ਤੱਕ ਇੱਕ ਹਜ਼ਾਰ ਬਤਾਲੀ ਮਰੀਜ਼ ਸਾਹਮਣੇ ਆ ਗਏ ਆ। ਭਾਰਤ ਦੇ ਵਿੱਚ ਬਾਰਾਂ ਮਈ ਤੋਂ ਬਾਅਦ ਇੱਕਦਮ ਕੇਸ ਵਧੇ ਆ। ਗਿਆਰਾਂ ਸੂਬਿਆਂ ਦੇ ਵਿੱਚ ਭਾਰਤ ਦੇ ਵਿੱਚ ਨਵੇਂ ਕੇਸ ਸਾਹਮਣੇ ਆਏ ਆ। ਬਹੁਤੇ ਕੇਸ ਕੇਰਲ, ਮਹਾਰਾਸ਼ਟਰ ਤੇ ਤਾਮਿਲਨਾਡੂ ਦੇ ਵਿੱਚ ਆ। ਤੇ ਉੱਨੀ ਮਈ ਨੂੰ ਸਿਹਤ ਵਿਭਾਗ ਦੇ ਅੰਕੜੇ ਜਿਹੜੇ ਸੀਗੇ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਭਾਈ ਇਹਦੇ ਵਿੱਚ ਇਜ਼ਾਫਾ ਹੋ ਰਿਹਾ, ਵਾਧਾ ਹੋ ਰਿਹਾ, ਆਪਣੀ ਸਿਹਤ ਦਾ ਆਪਾਂ ਬਚਾਅ ਰੱਖੀਏ, ਸੰਭਲ ਕੇ ਚੱਲੀਏ। ਪੰਜਾਬ ਦੇ ਵਿੱਚ ਕਰੋਨਾ ਦਾ ਆਉਣਾ ਕੋਈ ਸ਼ੁਭ ਸ਼ਗਨ ਨਹੀਂ, ਇਹ ਮਾੜੀ ਗੱਲ ਆ। ਪੰਜਾਬ ਤੋਂ ਇਲਾਵਾ ਜੇ ਬਾਕੀ ਹੋਰ ਸੂਬਿਆਂ ਦੀ ਗੱਲ ਕਰੀਏ, ਜ਼ਿਲ੍ਹਿਆਂ ਦੀ ਗੱਲ ਕਰੀਏ, ਉਹਨਾਂ ਥਾਵਾਂ ਦੇ ਉੱਤੇ ਕਰੋਨਾ ਦੇ ਕੇਸ ਆਉਣਾ ਕੋਈ ਸ਼ੁਭ ਸ਼ਗਨ ਨਹੀਂ। ਆਪਾਂ ਉਹ ਲੋਕ ਆ ਜਿਨ੍ਹਾਂ ਨੇ ਆਪਣਾ ਬਹੁਤ ਕੁਝ ਬੀਤੇ ਦੇ ਵਿੱਚ ਗਵਾਇਆ, ਕੋਈ ਭਾਵੇਂ ਮੇਰੇ ਰਿਸ਼ਤੇਦਾਰ ਨੇ ਗਵਾਇਆ, ਭਾਵੇਂ ਤੁਸੀਂ ਗਵਾਇਆ, ਤੁਸੀਂ ਵੀ ਸਾਡੇ ਸਾਡੇ ਆਪਣੇ ਹੀ ਆ। ਪਰ ਗੱਲ ਸਿਰਫ ਇੰਨੀ ਆ ਕਿ ਜਦੋਂ ਹੁਣ ਸਾਨੂੰ ਇੱਕ ਵਾਰ ਖਤਰਾ ਫੇਰ ਦਿਸ ਰਿਹਾ, ਉਹਦੇ ਲਈ ਆਪਾਂ ਪਰੇ ਨੂੰ ਮੂੰਹ ਨਾ ਕਰੀਏ ਵੀ ਲੈ ਕੁਛ ਨਹੀਂ ਹੁੰਦਾ, ਥੋੜ੍ਹਾ ਜਿਹਾ ਹੱਥ ਆਪਦੇ ਵੱਧ ਧੋਣੇ ਸ਼ੁਰੂ ਕਰ ਦਈਏ, ਮਿਲਣ ਗਿਲਣ ਪੱਖੋਂ ਲੋਕਾਂ ਦੇ ਨਾਲ ਥੋੜ੍ਹਾ ਜਿਹਾ ਘਟਾਈਏ, ਬੇਲੋੜਾ ਘਟਾਈਏ। ਜੇਕਰ ਆਪਾਂ ਨੂੰ ਜ਼ੁਕਾਮ ਵਾਲਾ ਬੰਦਾ, ਕੋਈ ਹੋਰ ਸਮੱਸਿਆ ਵਾਲਾ ਬੰਦਾ, ਆਪਾਂ ਉਹਨਾਂ ਨਾਲ ਥੋੜ੍ਹਾ ਜਿਹਾ ਦੂਰੀ ਬਣਾ ਕੇ ਚੱਲ ਗਏ, ਉਹਦਾ ਦਿਲੀ ਦੂਰੀ ਨਾ ਬਣਾਈਏ, ਉਹਦਾ ਮਾੜੀ ਜਿਹੀ ਦੂਰੀ ਬਣਾ ਲਈਏ, ਕੁਛ ਨਹੀਂ ਹੁੰਦਾ। ਇਹ ਕੋਈ ਜ਼ਰੂਰੀ ਥੋੜ੍ਹੀ ਹੈ ਵੀ ਡਾਕਟਰ ਨੇ ਕਿਹਾ ਵੀ ਜਦੋਂ ਕਿਸੇ ਬੰਦੇ ਨੂੰ ਸਮੱਸਿਆ ਆਪਾਂ ਜੱਫੀ ਉਹਦੇ ਹੀ ਪਾਉਣੀ ਆ। ਉਹਦੀ ਮਦਦ ਕਰਨੀ ਚਾਹੁੰਦੇ ਆ, ਉਹਦੀ ਵੈਸੇ ਮਦਦ ਕਰੋ, ਵੱਧ ਤੋਂ ਵੱਧ ਮਦਦ ਕਰੋ, ਨੈਤਿਕ ਤੌਰ ਦੇ ਉੱਤੇ, ਮੋਰਲ ਤੌਰ ਦੇ ਉੱਤੇ ਮਦਦ ਹੋਣੀ ਚਾਹੀਦੀ ਆ। ਪਰ ਗੱਲ ਇਹ ਜੀ ਕਿ ਇਹ ਰਿਪੋਰਟਾਂ ਗਲਤ ਨਹੀਂ ਹਨ।
ਇਹ ਰਿਪੋਰਟਾਂ ਗਲਤ ਹੋ ਜਾਣ, ਇਹਦੀ ਕਾਮਨਾ ਮੈਂ ਵੀ ਕਰਦਾ। ਮੈਂ ਵੀ ਚਾਹੁੰਦਾ ਜੀ ਕਰੋਨਾ ਵਰਗੀ ਕੋਈ ਸਮੱਸਿਆ ਨਾ ਆਵੇ ਤੇ ਇਹ ਪ੍ਰੋਗਰਾਮ ਦੀ ਥਾਂ ਦੇ ਉੱਤੇ ਆਪਾਂ ਹੋਰ ਗੱਲਾਂ ਕਰ ਲਿਆ ਕਰੀਏ, ਕਿਉਂਕਿ ਹਰ ਰੋਜ਼ ਵਿਸ਼ੇ ਤਾਂ ਬਹੁਤ ਸਾਰੇ ਆ। ਆਹ ਹੀ ਵਿਸ਼ਾ ਕਿਉਂ ਆ? ਕਿਉਂਕਿ ਤੁਸੀਂ ਸਾਡੇ ਆਪਣੇ ਹੋ, ਕਿਉਂਕਿ ਤੁਹਾਡੇ ਪੈਸੇ ਵੀ ਸਾਡੇ ਆਪਣੇ ਆ, ਕਿਉਂਕਿ ਤੁਸੀਂ ਬੜੀ ਮਿਹਨਤ ਨਾਲ ਪੈਸੇ ਕਮਾਉਂਦੇ ਹੋ। ਜਦੋਂ ਡਾਕਟਰ ਦੀਆਂ ਪੌੜੀਆਂ ਚੜ੍ਹ ਗਏ, ਫਿਰ ਰੁਪਈਆ ਦੋ ਲੱਖ ਵੀ ਲੱਗ ਸਕਦਾ, ਦਸ ਲੱਖ ਵੀ ਲੱਗ ਸਕਦਾ। ਤੇ ਸਾਡੇ ਵਿੱਚੋਂ ਬਹੁਤੇ ਪੰਜਾਬੀਆਂ ਦੀ ਹੈਲਥ ਇੰਸ਼ੋਰੈਂਸ ਨਹੀਂ ਹੋਈ, ਤੇ ਪਿਛਲੀ ਵਾਰ ਕਈ ਥਾਵਾਂ ਤੇ ਵੀ ਖਬਰਾਂ ਆਈਆਂ ਸੀ ਕਿ ਕਰੋਨਾ ਨੂੰ ਅਸੀਂ ਹੈਲਥ ਇੰਸ਼ੋਰੈਂਸ ਦੇ ਵਿੱਚ ਕਵਰ ਨਹੀਂ ਕਰਦੇ। ਗੱਲ ਸਿਰਫ ਇਹੀ ਆ ਸਮਝਣ ਦੀ ਕਿ ਕਿਤੇ ਇਹ ਕੁਝ ਨਾ ਹੋਵੇ। ਫੇਰ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਜ਼ਿੰਦਾਬਾਦ ਰਹੋ, ਕਰੋਨਾ ਵਾਲੇ ਸਾਰੇ ਕੇਸ ਝੂਠੇ ਪੈ ਜਾਣ। ਤੁਸੀਂ ਆਪਦੀ ਬੇਬੇ ਬਾਪੂ ਦਾ ਖਿਆਲ ਰੱਖੋ, ਬਜ਼ੁਰਗਾਂ ਤੇ ਬੱਚਿਆਂ ਦਾ ਪਹਿਲ ਦੇ ਆਧਾਰ ਤੇ ਖਿਆਲ ਰੱਖੋ, ਖਾਣ ਪੀਣ ਦਾ ਖਿਆਲ ਰੱਖੋ, ਉਹਨਾਂ ਦੀ ਸਿਹਤ ਦੇ ਬਾਰੇ ਕੱਲੀ ਕੱਲੀ ਗੱਲ ਦੀ ਤੁਹਾਨੂੰ ਜਾਣਕਾਰੀ ਹੋਵੇ। ਤੇ ਜੇਕਰ ਕਿਤੇ ਕੋਈ ਨਾ ਕੋਈ ਤੁਹਾਨੂੰ ਲੱਗਦੀ ਹੈ ਗੱਲ ਵੀ ਭਾਈ ਇਹਨਾਂ ਨੂੰ ਖੰਘ ਹਟਦੀ ਨਹੀਂ, ਜ਼ੁਕਾਮ ਹਟਦਾ ਨਹੀਂ, ਬੁਖਾਰ ਹਟਦਾ ਨਹੀਂ, ਪੈਰ ਪੈਰ ਤੇ ਡਾਕਟਰ ਸਾਹਿਬਾਨ ਆ, ਜਾ ਕੇ ਪਤਾ ਕਰ ਲਓ। ਜਾਂ ਜੇ ਤੁਹਾਨੂੰ ਲੱਗਦਾ ਵੀ ਭਾਈ ਡਾਕਟਰ ਤਾਂ ਐਵੇਂ ਹੀ ਆ, ਘਰੇਲੂ ਓੜ ਪੋੜ ਨਾਲ ਹੀ ਠੀਕ ਹੋ ਜਾਈਦਾ, ਫਿਰ ਤੁਸੀਂ ਉਵੇਂ ਕਰ ਲਓ, ਮਰਜ਼ੀ ਤੁਹਾਡੀ ਹੈ।